ਜਦੋਂ ਕਿ ਪਹਿਲਾਂ ਸਟੂਡੈਂਟ ਆਉਣੇ ਸ਼ੁਰੂ ਹੋਏ ਆ ਤੇ ਅ, ਸਾਡੇ ਹੀ ਲੋਕ ਜਿਹੜੇ ਸੀ, ਬਾਹਰਲੇ ਨਹੀਂ, ਜਿਹੜੇ ਸਾਡੇ ਹੀ ਲੋਕ ਸੀ, ਪੰਜਾਬੀ, ਪੰਜਾਬ ਤੋਂ ਆਏ ਹੋ ਜਿਹੜੇ ਇੰਡੀਅਨ ਲੋਕ, ਉਹ ਅ, ਤਖਤੀਆਂ ਫੜ ਫੜ ਕੇ ਤੇ ਐਮਪੀਸ ਦੇ ਦਰਵਾਜ਼ਿਆਂ ਤੇ ਹੋਰ ਥਾਵਾਂ ਤੇ ਉਹਨਾਂ ਨੇ ਪਰ- ਆਪਣਾ ਕਹਿ ਲਓ ਵੀ ਆਪਣਾ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਵੀ ਇਹ ਸਟੂਡੈਂਟ ਨਹੀਂ ਆਉਣੇ ਚਾਹੀਦੇ, ਸਟੂਡੈਂਟ ਨਹੀਂ ਆਉਣੇ ਚਾਹੀਦੇ।
ਓਕੇ। ਉਹ ਅੱਛਾ।
ਕਿਉਂਕਿ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ ਨਾ ਜੀ, ਉਹਦੇ ਵਿੱਚ ਜਦੋਂ ਅ, ਇਹੋ ਜਿਹਾ ਸਿਸਟਮ ਹੁੰਦਾ ਵੀ ਆਈ ਜਾਂਦੇ ਆ ਆਈ ਜਾਂ- ਉਹਦੇ ਵਿੱਚ ਕੁਝ ਗਲਤ ਆਨਸਰ ਵੀ ਆਉਣੇ ਆ। ਇਹ ਤੇ ਅ, ਇੱਕ ਰੱਬ ਦੀ ਨੇਮ ਆ ਕੁਦਰਤ ਦਾ ਬਈ ਇਹ ਸਾਰੇ ਤੇ ਇੱਕੋ ਜਿਹੇ ਹੋਣੇ ਨਹੀਂ, ਜਿੱਥੇ ਚੰਗੇ ਉੱਥੇ ਮੰਦੇ ਵੀ ਆਉਣੇ ਆ, ਜਿੱਥੇ ਮੰਦੇ ਉੱਥੇ ਚੰਗੇ ਵੀ ਆਉਣੇ ਆ।
ਜੀ।
ਸਾਡੇ ਇੱਥੇ ਵੀ ਸਰੀ ਦੇ ਵਿੱਚ ਇੱਕ ਲੜਾਈ ਹੋਈ ਸੀ ਇੱਕ ਸੌ ਅਠਾਈ ਸਟਰੀਟ ਤੇ ਤੇ ਤਕਰੀਬਨ ਸੱਤਰ ਐਵਨਿਊ ਤੇ, ਅਠਾਹਠ ਐਵਨਿਊ ਸੱਤਰ ਐਵਨਿਊ ਦੇ ਗੱਭੇ ਇੱਕ ਪਲਾਜ਼ਾ ਸੀ, ਉੱਥੇ ਲੜਾਈ ਸੜਕ ਤੇ ਹੋਈ ਸ਼ਰੇਆਮ।
ਓਕੇ।
ਉਸ ਲੜਾਈ ਤੋਂ ਸਟੂਡੈਂਟਾਂ ਦੇ ਵਿੱਚ ਆਪਸੀ ਲੜਾਈ ਸੀ ਉਹ, ਕਿਉਂਕਿ ਉੱਥੇ ਕੁਐਂਟਰਨ ਯੂਨੀਵਰਸਿਟੀ ਆ ਜਿਹੜੀ ਪੈਂਦੀ ਆ ਉੱਥੇ।
ਸਟੂਡੈਂਟਾਂ 'ਚ।
ਫਿਰ ਜਦੋਂ ਉਹ ਲੜਾਈ ਹੋਈ ਨਾ ਜੀ, ਤੇ ਇੱਥੋਂ ਦੇ ਸਾਰੇ ਮੀਡੀਏ ਨੇ ਵੀ, ਲੋਕਾਂ ਨੇ ਇੱਕ ਇਕੱਠ ਕੀਤਾ ਜੀ ਇੱਕ ਹਾਲ ਦੇ ਵਿੱਚ। ਉਹ ਇਕੱਠ ਜਿਹੜਾ ਸੀਗਾ ਇਸ ਕਰਕੇ ਸੀ ਵੀ ਇੱਥੇ ਮਾਹੌਲ ਬਹੁਤ ਖਰਾਬ ਕਰਦੇ ਆ ਤੇ ਇਹ ਨਹੀਂ ਚਾਹੀਦੇ।
ਆਉਣੇ ਨਹੀਂ ਚਾਹੀਦੇ।
ਉਸ ਟਾਈਮ ਤੇ ਜਦੋਂ ਮੈਨੂੰ ਉਸ ਅਹ, ਅਹ, ਮੈਨੂੰ ਵੀ ਉਹਦੇ ਵਿੱਚ ਸੱਦਾ ਆਇਆ ਸੀ ਵੈਸੇ, ਪਰ ਮੈਂ ਉਹਦੇ ਵਿੱਚ ਨਹੀਂ ਗਿਆ।
ਜੀ, ਓਕੇ। ਹੂੰ।
ਪਰ ਮੈਨੂੰ ਜਦੋਂ ਪਤਾ ਲੱਗਾ ਵੀ ਇਸ ਕਰ ਕਰਕੇ ਜਿਹੜੀ ਆ ਪ੍ਰੈਸ ਪ੍ਰੈਸ ਕਾਨਫਰੰਸ ਤੇ ਜਿਹੜਾ ਇਕੱਠ ਰੱਖਿਆ ਗਿਆ ਹੈ, ਤੇ ਬੜਾ ਔਖਾ ਸੀ। ਦੇਖੋ, ਮੀਡੀਆ ਨਾਲ ਟੱਕਰ ਲੈਣੀ ਕੋਈ ਸੌਖੀ ਗੱਲ ਨਹੀਂ ਹੁੰਦੀ, ਹਰੇਕ ਬੰਦਾ ਡਰਦਾ।
ਜੀ, ਜੀ।
ਪਰ ਉਸ ਵੇਲੇ ਮਹਾਰਾਜ ਨੇ ਮਤਲਬ ਥੋੜਾ ਜਿਹਾ ਸਾਨੂੰ ਉਪਰਾਲਾ ਦਿੱਤਾ, ਬਲ ਬਖਸ਼ਿਆ, ਤੇ ਅਸੀਂ ਉਹਨੂੰ ਇਉਂ ਸੋਚਿਆ ਵੀ ਜੇ ਹਵਾ ਐ ਨੂੰ ਚੱਲਦੀ ਆ ਨਾ, ਹੈ ਤਾਂ ਔਖਾ ਵੀ ਆਪਾਂ ਐ ਨੂੰ ਜਾਣਾ। ਤੇ ਅਸੀਂ ਉਸ ਵੇਲੇ ਇੱਥੋਂ ਅਨਾਉਂਸ ਕਰ ਦਿੱਤਾ, ਅਸੀਂ ਸਟੂਡੈਂਟਸ ਦੇ ਨਾਲ ਖੜ ਗਏ ਜੀ। ਇੱਕ ਪਾਸੇ ਇਹ ਗੱਲ ਸੀ ਵੀ ਜਿਹੜੇ ਸਟੂਡੈਂਟ ਆ ਆਉਣੇ ਨਹੀਂ ਚਾਹੀਦੇ, ਇਹਨਾਂ ਨੇ ਗੰਦ ਪਾਤਾ ਇੱਥੇ, ਆਹ ਕਰਤਾ, ਤੇ ਅਸੀਂ ਦੂਸਰੇ ਪਾਸੇ ਉਹਨਾਂ ਲਈ ਇੱਕ ਅਨਾਉਂਸ ਕਰ ਦਿੱਤਾ ਵੀ ਉਹਨਾਂ ਨੂੰ welcome package ਅਸੀਂ ਦਿਆਂਗੇ ਸਟੂਡੈਂਟਸ।
ਓਕੇ।
ਉਹ welcome package ਦੇ ਵਿੱਚ ਸੀ ਉਹਨਾਂ ਦੀ ਇੱਕ ਸਾਲ ਦੀ ਗਰੋਸਰੀ ਦਾ ਪ੍ਰਬੰਧ, ਉਹਨਾਂ ਦੇ ਆਉਂਦਿਆਂ ਸਾਰ ਉਹਨਾਂ ਨੂੰ ਬਿਸਤਰੇ ਦਾ ਪ੍ਰਬੰਧ, ਜਿਹੜੀ ਮੁੱਢਲੀ ਚੀਜ਼ ਆ ਉਹਨਾਂ ਨੂੰ ਬੇਸਮੈਂਟ ਜਾਣ ਲਈ ਜਿਹੜੀ ਚਾਹੀਦੀ ਆ, ਉਹ ਮਤਲਬ ਅਸੀਂ ਆਉਂਦੇ ਸਾਰ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਔਰ ਅਸੀਂ ਸਟੂਡੈਂਟਸ ਨੂੰ welcome ਕਰਾਂਗੇ।
ਹੂੰ। ਹੂੰ।
ਉਹ ਜਿੰਨਾ ਸੀ ਅਸੀਂ ਉਹਦੇ ਵਿੱਚ ਅਹ, ਮਤਲਬ ਉਹਨੂੰ ਰੁਖ ਜਿਹੜਾ ਸੀ ਉਹਦਾ ਦੂਸਰਾ ਅਖਤਿਆਰ ਕਰ ਦਿੱਤਾ ਵੀ ਇਹ ਸਾਡੇ ਨਿਆਣੇ ਆ, ਜਿਨ੍ਹਾਂ ਨੂੰ ਅਸੀਂ ਇੱਥੇ ਮੀਡੀਏ ਤੇ ਵੀ ਸਾਰੇ ਕਿਤੇ ਇਹ ਗੱਲਾਂ ਕਰਦੇ ਸੀ ਵੀ ਆਪਾਂ ਇਹ ਪੰਜਾਬ ਰੁੜ ਗਿਆ, ਪੰਜਾਬ ਦੀ ਜਵਾਨੀ ਰੁੜ ਗਈ ਨਸ਼ਿਆਂ ਦੇ ਵਿੱਚ, ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ। ਤੇ ਅਸੀਂ ਸੋਚਦੇ ਸੀ ਵੀ ਇਦਾਂ ਦੀਆਂ ਗੱਲਾਂ ਚੱਲਦੇ, ਮੈਂ ਇੱਥੋਂ ਜਾ ਕੇ ਉੱਥੇ ਉਹਨਾਂ ਨੂੰ ਸਾਂਭਣ ਲਈ ਕੈਂਪ ਅਰੇਂਜ ਕੀਤੇ ਜਾਣ, ਆਹ ਕੀਤਾ ਜਾਏ, ਆਹ ਕੀਤਾ ਜਾਏ।
ਉੱਥੇ ਜਾ ਕੇ ਸਾਂਭਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਤੇ ਅਸੀਂ ਉਸ ਵੇਲੇ ਇਹ ਇੱਕ ਕਹਿ ਲਓ ਆਪਣੀ ਮੁਹਿੰਮ ਸ਼ੁਰੂ ਕੀਤੀ ਵੀ ਜਿਨ੍ਹਾਂ ਨੂੰ ਉੱਥੇ ਜਾ ਕੇ ਸਾਂਭਣ ਦੀਆਂ ਗੱਲਾਂ ਕਰਦੇ ਸੀ, ਉਹ ਹੁਣ ਇੱਥੇ ਆਏ, ਇੱਥੇ ਕੋਈ ਧੱਕਾ ਮਾਰਦੇ ਆ, ਇੱਥੇ ਆਏ ਨੂੰ ਸਾਂਭ ਲਓ। ਸੋ ਅਸੀਂ ਇਹ ਉਹ ਸਾਡਾ ਜਿਹੜਾ ਉਪਰਾਲਾ ਕੀਤਾ, ਕਿਉਂਕਿ ਸਾਡੇ ਅੰਦਰ ਉਹਦੇ ਲਈ ਕੋਈ ਕਹਿ ਲਓ ਵੀ ਇਸ ਭਾਵਨਾ ਨਹੀਂ ਸ਼ੁਰੂ ਕੀਤਾ ਵੀ ਸਾਡਾ ਨਾਂ ਚਮਕਣਾ ਜਾਂ ਅਸੀਂ ਕੋਈ, ਸਾਡਾ ਅੰਦਰੋਂ ਜਿਹੜੀ ਭਾਵਨਾ ਸੀ ਉਹ ਸੱਚੀ ਸੀ ਵੀ ਅਸੀਂ ਤੇ ਜਿਹੜਾ ਸਾਡਾ ਪੰਜਾਬ ਦਾ ਯੂਥ ਆ ਉਹ ਸਾਡਾ ਇੱਥੇ ਆਇਆ, ਅਸੀਂ ਉਹਨਾਂ ਨੂੰ ਸਾਂਭ ਸਕੀਏ, ਸਾਡੇ ਪੰਜਾਬ ਆ ਇਹ, ਸਾਡਾ ਸਾਡਾ ਖੂਨ ਆ। ਸੋ ਅਸੀਂ ਅਸੀਂ ਤੇ ਇਸ ਕਰਕੇ ਉਹ ਕੀਤਾ ਸੀ ਜੀ।
ਕਿਆ ਬਾਤ!
ਪਰਮਾਤਮਾ ਨੇ ਸਾਥ ਦਿੱਤਾ, ਉਹ ਜਿਹੜੀ ਗੇਮ ਸੀ ਸਾਰੇ ਇੱਕਦਮ ਚੱਕਰ ਫਿਰ ਗਿਆ ਜੀ। ਜਿੰਨਾ ਬਹੁਤ ਸਾਰੇ ਗੁਰਦੁਆਰੇ ਇਹੋ ਜਿਹੇ ਸੀ, ਸ਼ਾਇਦ ਤੁਹਾਨੂੰ ਉਹਦੀ ਨੌਲੇਜ ਹੋਵੇ, ਉਹਨਾਂ ਨੇ ਲਿਖ ਦਿੱਤਾ ਸੀ ਲੰਗਰ ਹਾਲ ਦੇ ਵਿੱਚ ਪੱਟੀਆਂ ਲਿਖ ਕੇ ਲਾਤੀਆਂ, ਸਟੂਡੈਂਟਸ are not allowed.
ਕਾਫੀ ਚਰਚਾ ਹੋਈ ਜੀ।
ਜਿਨ੍ਹਾਂ ਨੇ ਉਹ ਪੱਟੀਆਂ ਲਿਖ ਕੇ ਲਾਈਆਂ ਸੀ, ਜਦੋਂ ਇਹ ਮੁਹਿੰਮ ਸ਼ੁਰੂ ਹੋਈ ਤੇ ਉਹਨਾਂ ਹੀ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੇ ਉਹ ਆਪਣੇ ਕਹਿ ਲਓ ਕੰਟੇਨਰ ਰੱਖ ਦਿੱਤੇ ਵੀ ਤੁਸੀਂ ਲੰਗਰ ਛਕੋ ਤੇ ਪੈਕ ਵੀ ਕਰਕੇ ਲੈ ਜਾਓ।